ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਨੌਰੀ ਵਾਲੇ ਮੋਰਚੇ ਦੇ ਜਿਹੜੇ ਕੱਲ ਨੂੰ ਡੱਲੇਵਾਲ ਸਾਹਿਬ ਮਰਵਾ ਤੇ 100 ਦਿਨ ਹੋ ਰਹੇ ਨੇ ਉਹਦੇ ਸੰਬੰਧ ਚ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾ ਰਹੇ ਆ ਕਿ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫਤਰਾਂ ਮੂਰੇ ਸਾਡਾ 100 ਕਿਸਾਨ ਜਿਹੜਾ ਭੁੱਖ ਹੜਤਾਲ ਤੇ ਬੈਠੂਗਾ ਪੂਰੇ ਦੇਸ਼ ਦੇ ਵਿੱਚ ਬੈਠੂਗਾ ਤਾਂ ਸਾਨੂੰ ਮੀਟਿੰਗ ਕਰਦਿਆਂ ਪਤਾ ਲੱਗਿਆ ਕਿ ਮੁੱਖ ਮੰਤਰੀ ਪੰਜਾਬ ਐਡੀ ਵੱਡੀ ਸ਼ਤਾਬਲੀ ਤੇ ਉੱtre ਆਏ ਜਿਹੜੀ ਪਾਰਟੀ ਨਿਕਲੀ ਧਰਨੇਆਂ ਚੋਂ ਹੋਵੇ ਜਿਹਦਾ ਜਨਮ ਹੀ ਧਰਨੇ ਮਜ਼ਾਰਿਆਂ ਚੋਂ ਹੋਵੇ ਉਹੀ ਧਰਨੇ ਮਜ਼ਾਰਿਆਂ ਦੀ ਦਿੱਕਤ ਮੰਨਣ ਲੱਗ ਜਾਣੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਇਹ ਸੋਭਾ ਨਹੀਂ ਦਿੰਦਾ ਕਿ ਪੰਜਾਬ ਦੇ ਕਿਸਾਨ ਸੜਕਾਂ ਰੋਕ ਕੇ ਬੈਠ ਜਾਂਦੇ ਨੇ ਟ੍ਰੇਨਾਂ ਰੋਕ ਕੇ ਬਹਿ ਜਾਂਦੇ ਨੇ ਧਰਨਾ ਲਾ ਕੇ ਬੈਠ ਜਾਂਦੇ ਨੇ ਭਾਈ ਮੁੱਖ ਮੰਤਰੀ ਕੋਲੇ ਸਾਰੀ ਤਾਕਤ ਹੈ ਜਿਹੜੀ ਕਿਸਾਨਾਂ ਦੀ ਮੰਗ ਹੈ ਉਥੇ ਗੌਰ ਕਰਕੇ ਹੱਲ ਕਰਦੇ ਸਾਨੂੰ ਲੋੜ ਹੀ ਨਾ ਪਵੇ ਧਰਨਾ ਮਜਾਰਾ ਲਾਉਣ ਦੀ ਅਸੀਂ ਕਿਉਂ ਸੜਕਾਂ ਰੋਕੀਏ ਤਾਂ ਜੇ ਸਰਕਾਰ ਕੋਈ ਮਸਲਾ ਹੱਲ ਹੀ ਨਹੀਂ ਕਰਦੀ ਮਜਬੂਰ ਸਾਨੂੰ ਫੇਰ ਸੜਕਾਂ ਤੇ ਜਾਣਾ ਪੈਂਦਾ ਅਸੀਂ ਤਾਂ ਜਿਹੜੀ ਝੋਨੇ ਦੀ ਲੁੱਟ ਹੋਈ ਹੈ 10-10 ਕਿਲੋ ਕੱਟੀ ਐ ਸੈਲਰ ਮਾਲਕਾਂ ਨੇ ਹਜੇ ਤੱਕ ਪੰਜਾਬ ਸਰਕਾਰ ਤੋਂ ਕਮੇਟੀ ਬਣਾ ਕੇ ਉਸ ਕਿਸਾਨਾਂ ਨੂੰ ਇਨਸਾਫ ਨਹੀਂ ਦਿਵਾਇਆ ਗਿਆ ਤਾਂ ਜੇ ਇਨਸਾਫ ਨਹੀਂ ਮਿਲਿਆ ਫਿਰ ਮਜਬੂਰੀ ਵਾਸੀ ਸਾਨੂੰ ਜਾ ਕੇ ਉੱਥੇ ਧਰਨਾ ਲਾਉਣਾ ਪਊ ਨਾ ਤਾਂ ਮੁੱਖ ਮੰਤਰੀ ਨੂੰ ਇਹੇ ਜੇ ਬਿਆਨ ਦੇਣੇ ਕਿ ਸੜਕਾਂ ਭਰਾਵੋ ਅਸੀਂ ਤਾਂ ਕੇਂਦਰ ਨੂੰ ਵੀ ਕਹਿ ਰਹੇ ਆ ਕਿ ਕਿਸਾਨਾਂ ਦੀ ਮਜਬੂਰੀ ਆ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਆ ਅਸੀਂ ਚੰਡੀਗੜ੍ਹ ਜਾਣਾ ਚਾਹੁੰਦੇ ਆ ਜਿੱਥੇ ਸਾਡੀਆਂ ਰਾਜਧਾਨੀਆਂ ਐ ਜੇ ਹੁਣ ਮੁੱਖ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਇਹ ਦਿੱਕਤ ਆ ਰਹੀ ਐ ਕਿ ਕਿਸਾਨ ਬੋਲਣ ਹੀ ਨਾ ਮੂੰਹ ਬੰਦ ਕਰਨ ਇਹਦਾ ਮਤਲਬ ਸਰਕਾਰਾਂ ਉਹਨਾਂ ਘਰਾਣਿਆਂ ਦੇ ਮੂਰੇ ਗੋਡੇ ਟੇਕ ਚੁੱਕੀਆਂ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਲ ਕੇ ਉਹਨਾਂ ਨੂੰ ਦੇਣੀਆਂ ਨੇ ਇਹ ਬਰਦਾਸ਼ਤ ਨਹੀਂ ਹੋਣੀਆ ਬਹੁਤ ਨਿੰਦਨਯੋਗ ਹੈ ਮੁੱਖ ਮੰਤਰੀ ਨੂੰ ਮਸਲੇ ਹੱਲ ਕਰਨੇ ਚਾਹੀਦੇ ਐ ਇੰਨਾ ਡਰ ਸੜਕਾਂ ਤੋਂ ਨਹੀਂ ਲੱਗਣਾ ਦਿਖਣਾ ਚਾਹੀਦਾ ਜਿਹੜੀ ਪਾਰਟੀ ਦਾ ਜਨਮੀ ਸੜਕਾਂ ਧਰਨਿਆ ਤੋਂ ਨਿਕਲਿਆ ਹੋਵੇ ਧੰਨਵਾਦ